ਦੂਸਰੀ ਸੀਤਾ ਕਾਂਡ-3। ਬੜੇ ਨ੍ਹੇਰੇ ਬਚਨਾ ਘਰ ਮੁੜਿਆ। "ਇੰਨਾ ਚਿਰ ਲਾ ਤਾ?" ਜੀਤੋ ਨੇ ਰੋਟੀ ਥਾਲੀ 'ਚ ਪਾ ਕੇ ਉਸਦੇ ਅੱਗੇ ਧਰਦੀ ਨੇ ਪੁੱਛਿਆ। "ਪਹਿਲਾਂ ਡੇਹਲੋਂ ਗਏ, ਫਿਰ ਸਲਾਰ ਗਿਆ, ਆ ਕੇ ਮੈਂਬਰਾਂ ਦੇ ਘਰੀਂ ਗਿਆ। ਭਲਕੇ ਪੰਚੈਤ ਸੱਦੀ ਐ।" "ਮਖਾਂ ਜੀ, ਤੂੰ ਕਾਹਨੂੰ ਇੰਨਾ ਭੱਜਿਆ ਫਿਰਦੈਂ? ਬਾਕੀ ਵੀ ਤਾਂ ਸਾਰਾ ਪਿੰਡ ਵਸਦੈ।" ਜੀਤੋ ਨੇ ਇੱਕ ਹੋਰ ਫੁਲਕਾ ਥਾਲੀ 'ਚ ਧਰਦੀ ਨੇ ਬੋਲਿਆ। "ਆਪਾਂ ਸਾਰੇ ਪਿੰਡ ਦੇ ਨਾਲ ਰਲ ਗਏ? ਜਾਣਦੀ ਐਂ ਵੀ ਬੇਬੇ ਮਰੀ ਤੋਂ ਤਾਈ ਰੱਖੀ ਨੇ ਮੈਨੂੰ ਆਪਣਾ ਦੁੱਧ ਚੁੰਘਾਇਆ ਸੀ। ਅੱਧਾ ਨਾਥ ਨੂੰ ਚੁੰਘਾਉਂਦੀ ਸੀ ਤੇ ਅੱਧਾ ਮੈਨੂੰ। ਆਪਾਂ ਉਸਦਾ ਦੇਣ ਨਹੀਂ ਦੇ ਸਕਦੇ।" "ਫੇਰ ਤਾਂ ਜੀ ਤੂੰ ਅੱਧਾ ਨਾਈ ਹੋਇਆ।" ਜੀਤੋ ਨੇ ਮਖੌਲ ਕੀਤਾ। "ਨਾਈ ਬੰਦੇ ਨਹੀਂ ਹੁੰਦੇ?" "ਗੱਲ ਇਹ ਨਹੀਂ, ਮੈਂ ਤਾਂ ਕਹਿਨੀ ਆਂ ਐਵੇਂ ਸਾਡੇ ਨਾ ਕੋਈ ਵੈਰ ਪੈ ਜੇ। ਉਹ ਤਾਂ ਜੋ ਹੋਣਾ ਸੀ ਹੋ ਗਿਆ।" "ਕਿਉਂ, ਸਾਡੇ ਕਾਹਤੋਂ ਕੋਈ ਵੈਰ ਪੈ ਜੂ? ਅਸੀਂ ਕਿਸੇ ਦੇ ਮਾਂਹ ਮਾਰੇ ਨੇ?" ਬਚਨਾ ਰੋਟੀ ਖਾ ਕੇ ਹੱਥ ਧੋਂਦਾ ਬੋਲਿਆ। "ਮੈਂ ਤਾਂ ਜੀ ਇੱਕ ਹੋਰ ਈ ਗੱਲ ਸੁਣੀ ਐ।" ਜੀਤੋ ਨੇ ਆਵਾਜ਼ ਨੀਵੀਂ ਕਰਕੇ ਕਿਹਾ। "ਕੀ ਗੱਲ ਸੁਣੀ ਐ?" ਬਚਨਾ ਮੈਂਹ ਨੂੰ ਕੱਖ ਪਾਉਂਦਾ-ਪਾਉਂਦਾ ਰੁਕ ਕੇ ਬੋਲਿਆ। "ਪਿੰਡ 'ਚ ਸੋਰਾ-ਸੋਰਾ ਹੁੰਦੀ ਐ ਬਈ।" ਅੱਗੇ ਉਸਨੇ ਬਚਨੇ ਦੇ ਕੰਨ ਵਿੱਚ ਕੁਝ ਆਖਿਆ। "ਕੌਣ ਆਖਦੈ?" "ਆਖਦੇ ਨੇ ਅਤਰੀ ਦੇ ਰੋਡੇ ਨੇ ਦੇਖੇ ਸੀ। ਉਸਨੇ ਘਰ ਆ ਕੇ ਮਾਂ ਨੂੰ ਦੱਸਿਆ। ਅਤਰੀ ਚਲਾਕ ਐ, ਉੱਥੇ ਈ ਮੁੰਡਾ ਚੁੱਪ ਕਰਾ ਤਾ ਵੀ ਆਪਾਂ ਕਾਹਨੂੰ ਵਿਚਾਲੇ ਆਈਏ।" ਬਚਨਾ ਊਨੇ ਪੈਰੀਂ ਅਤਰੀ ਦੇ ਘਰ ਨੂੰ ਤੁਰ ਪਿਆ। "ਮਖਾਂ ਜੀ, ਗੱਲ ਤਾਂ ਸੁਣ।" ਜੀਤੋ ਨੇ ਹਾਕ ਮਾਰੀ ਮਗਰੋਂ, ਪਰ ਬਚਨਾ ਨਾ ਰੁਕਿਆ। ਖਾਓ-ਪੀਓ ਤੋਂ ਪਿੱਛੋਂ ਅਤਰੀ ਭਾਂਡੇ ਮਾਂਜ ਰਹੀ ਸੀ। ਵਿਹੜੇ ਵਿੱਚ ਚਲ੍ਹਿਆਨੀ ਕੋਲ ਬੈਠੀ ਸੀ। ਦਾਲ ਵਾਲੀ ਤੌੜੀ ਧੋ ਕੇ ਮੈਂਹ ਦੇ ਦਾਣੇ ਤੌਲੇ ਨਾਲ ਪਾਉਂਦੀ ਨੂੰ ਊਠੀ ਦੇ ਸਾਹਮਣਿਓਂ ਬਚਨਾ ਆ ਕੇ ਦਿਸਿਆ। "ਭਾਬੀ, ਰੋਡਾ ਕਿੱਥੇ ਐ?" ਉਸਨੇ ਵਿਹੜੇ ਵਿੱਚ ਲੱਗੀ ਪੌੜੀ ਦੇ ਟੰਬੇ ਨੂੰ ਹੱਥ ਪਾ ਕੇ ਪੁੱਛਿਆ। "ਉਹ ਤਾਂ ਸੌਂ ਗਿਆ। ਕੀ ਕੰਮ ਐ?" ਅਤਰੀ ਨੇ ਤਿਉੜੀਆਂ ਪਾ ਕੇ ਕਿਹਾ। "ਜ਼ਰਾ ਜਗਾਈਂ, ਇੱਕ ਗੱਲ ਪੁੱਛਣੀ ਐ।" "ਦੇਖ ਬਚਨਿਆ, ਮੈਂ ਤੈਨੂੰ ਦੱਸਾਂ, ਸਾਡੇ ਮੁੰਡੇ ਦਾ ਤਾਂ ਲੋਕ ਜੈ ਖਣੇ ਐਵੇਂ ਈ ਨਾਂ ਲੈਂਦੇ ਨੇ। ਨਿਆਣੇ ਨੂੰ ਕੀ ਪਤੈ? ਜਿਸ ਜਾ ਵੱਢੇ ਨੇ, ਨਪੁੱਤੇ ਨੇ ਨਾਂ ਲੈਣਾ ਹੋਵੇ ਸਿੱਧਾ ਲਵੇ। ਸਾਡੇ ਮੁੰਡੇ ਦੇ ਸਿਰ ਕਾਹਨੂੰ ਲਾਉਂਦੈ? ਸਿੱਧ ਤਾਂ ਕੋਈ ਨਾਂ ਲੈਂਦਾ ਨਹੀਂ, ਪਤੰਦਰਾਂ ਦਾ ਸੇਕ ਆਉਂਦੈ। ਅਸੀਂ ਤਾਂ ਅੱਗੇ ਈ ਹਰ-ਹਰ ਕਰਕੇ ਵੇਲਾ ਟਪਾਉਂਦੇ ਆਂ, ਸਾਡੇ ਨਾ ਵੈਰ ਪਾ ਦਿਓ। ਅੱਵਲ ਤਾਂ ਰੋਡੇ ਨੇ ਕੁਛ ਕਿਹਾ ਈ ਨਹੀਂ, ਭਾਵੇਂ ਸਹੁੰ ਚੁਕਾ ਲੈ।" "ਜੇ ਨਿਆਣੇ ਨੇ ਕਿਤੇ ਕੁਛ ਆਖ ਵੀ ਦਿੱਤਾ ਤਾਂ ਸੱਚ ਥੋੜ੍ਹੀ ਨਾ ਮੰਨ ਜਾਈਦੈ। ਨਿਆਣਾ ਤਾਂ ਸੌ ਕੁਛ ਆਖਦੈ। ਮੈਂ ਤਾਂ ਆਪੇ ਬਥੇਰਾ ਮਾਰਿਆ ਆਥਣੇ।" ਅਤਰੀ ਆਪ ਮੁਹਾਰੇ ਹੀ ਬੋਲਦੀ ਗਈ।
ਤੂੰ ਜ਼ਰਾ ਰੋਡੇ ਨੂੰ ਤਾਂ ਸੱਦ ਦੇ।" ਬਚਨੇ ਨੇ ਤੱਤਾ ਹੋ ਕੇ ਕਿਹਾ। "ਕਿਉਂ ਸੱਦ ਦਿਆਂ? ਅਸੀਂ ਕਿਸੇ ਦਾ ਦਿੱਤਾ ਖਾਂਦੇ ਆਂ, ਕਿਸੇ ਦਾ ਡਰ ਮਾਰਿਆ? ਚੁੱਪ ਕਰਕੇ ਵਗ ਜਾ ਆਵਦੇ ਘਰੀਂ, ਵੱਡਾ ਹਮੈਤੀ। ਲੋਕ ਤਾਂ ਇਹ ਵੀ ਆਖਦੇ ਐ ਵੀ ਪਿੰਡ 'ਚ ਐਰ-ਗੈਰ ਬੰਦੇ ਈ ਤੇਰੇ ਕੋਲ ਆਉਂਦੇ ਐ। ਨਾਲੇ ਜੀਨਾ ਨੂੰ ਕੌਮਨਿਸਟ ਕਮਿਊਨਿਸਟ ਆਖਦੇ ਨੇ ਬਈ ਤੇਰੀ ਈ ਬੇਲੀ ਐ, ਵਗ ਗਈ ਹੋਊ ਕਿਧਰੇ, ਸਾਨੂੰ ਕੀ ਪਤੈ?" "ਆਹੋ, ਹੋਰ ਕੀ।" ਅਤਰੀ ਵੀ ਅੱਗੋਂ ਤੱਤੀ ਹੋ ਕੇ ਬੋਲੀ। ਬਚਨਾ ਘਰ ਪਰਤ ਆਇਆ। ਸਾਰੀ ਰਾਤ ਉਸ ਨੇ ਸੋਚਦਿਆਂ ਅੱਖਾਂ ਵਿੱਚ ਦੀ ਲੰਘਾਈ। ਕਈ ਵਾਰੀ ਮੁੜ ਕੇ ਪਰ੍ਹਾਂ ਮੰਜੇ ਉੱਤੇ ਪਈ ਜੀਤੋ ਵੱਲ ਝਾਕਿਆ। "ਜੀਤੋ!" ਉਸ ਨੇ ਆਵਾਜ਼ ਦਿੱਤੀ। "ਹਉ।" "ਮਖਾਂ ਜੀ, ਤੂੰ ਹਜੇ ਤਾਈਂ ਜਾਗਦੈਂ? ਕੀ ਗੱਲ?" "ਗੱਲ ਤਾਂ ਕੋਈ ਨੀ।" "ਤੂੰ ਜੀ ਏਡਾ ਫ਼ਿਕਰ ਨਾ ਕਰ, ਹੋਣਹਾਰ ਨੀ ਕਿਸੇ ਤੋਂ ਮਿਟਦੀ। ਤੂੰ ਵੇਖ ਲੈ ਨਾਲੇ ਸਤਯੁਗ ਦਾ ਪਹਿਰਾ ਸੀ, ਰਾਮ ਚੰਦਰ ਰਾਜੇ ਦਾ ਪੁੱਤ ਸੀ, ਫੇਰ ਵੀ ਵਿਚਾਰੀ ਸੀਤਾ ਨੂੰ ਕੀ-ਕੀ ਦਸੌਂਟੇ ਕੱਟਣੇ ਪਏ। ਅਸੀਂ-ਤੁਸੀਂ ਕੀਹਦੇ ਪਾਣੀਆਰ ਆਂ?" "ਜੀਤੋ, ਜੇ ਭਲਾ ਤੈਨੂੰ ਕੋਈ—" "ਰਾਮ-ਰਾਮ ਕਰ ਜੀ, ਤੜਕੇ ਈ ਤੜਕੇ ਕੀ ਚੰਦਰੇ ਬੋਲ ਬੋਲਦੈਂ? ਢਿੱਡ ਨਾ ਪਾੜ ਦਿਆਂ ਜੈ ਖਣੇ ਦਾ, ਉਂਗਲ ਤਾਂ ਕਰਕੇ ਵਿਖਾਵੇ ਕੋਈ ਮੇਰੇ ਕੰਨੀਂ। ਨਾਲੇ ਭਰਾ ਮੇਰੇ ਡੱਕਰੇ ਨੀ ਕਰ ਦੇਣਗੇ ਆਥਣ ਤੋਂ ਪਹਿਲਾਂ-ਪਹਿਲਾਂ। ਆਹੋ।" ਜੀਤੀ ਗੁੱਸੇ ਨਾਲ ਬੋਲੀ। ਬਚਨਾ ਚੁੱਪ ਕਰ ਗਿਆ। ਜੀਤੀ ਨੂੰ ਅਚਵੀਜੀ ਲੱਗੀ ਹੋਈ ਸੀ। ਉਹ ਉੱਠ ਕੇ ਦੁੱਧ ਰਿੜਕਣ ਜਾ ਲੱਗੀ ਤੇ ਨਾਲ ਹੀ ਉਹ ਪਾਠ ਕਰਨ ਲੱਗ ਪਈ। ਇੱਕੋ ਪੌੜੀ ਉਸ ਨੂੰ ਆਉਂਦੀ ਸੀ ਤੇ ਉਹ ਵਾਰ-ਵਾਰ ਉਹੀ ਪੜ੍ਹਦੀ ਗਈ। ਸਹਸ ਸਿਆਣਪਾ ਲੱਖ ਹੋਏ ਤਾ ਇਕ ਨ ਚੱਲੈ ਨਾਲ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਅੰਮ੍ਰਿਤ ਛਕਣ ਵੇਲੇ ਭਾਈ ਜੀ ਨੇ ਇਹ ਉਸ ਨੂੰ ਗੁਰਮੰਤਰ ਦਿੱਤਾ ਸੀ। ਇਸ ਤੁਕ ਦਾ ਅਰਥ ਉਸ ਦੇ ਮਨ ਵਿੱਚ ਕੁਝ ਇਉਂ ਬਣਦਾ ਸੀ ਕਿ ਬਹੁਤੀਆਂ ਸਿਆਣਪਾਂ ਨਾਲ ਕੁਝ ਨਹੀਂ ਬਣਦਾ। ਜੇ ਉਸ ਦੇ ਹੁਕਮ ਵਿੱਚ ਰਹੋਗੇ ਤਾਂ ਗੁਰੂ ਨਾਨਕ ਹਮੇਸ਼ਾ ਤੁਹਾਡੇ ਨਾਲ ਰਹਿੰਦਾ ਹੈ, ਭਾਵ ਰੱਖਿਆ ਕਰਦਾ ਹੈ। ਇਸੇ ਲਈ ਹਰ ਔਖੇ-ਸੌਖੇ ਵੇਲੇ ਉਹ ਇਸ ਤੁਕ ਨੂੰ ਵਾਰ-ਵਾਰ ਦੁਹਰਾਉਂਦੀ ਤੇ ਉਸ ਨੂੰ ਯਕੀਨ ਹੋ ਜਾਂਦਾ ਕਿ ਗੁਰੂ ਨਾਨਕ ਅੰਗ-ਸੰਗ ਸਹਾਈ ਹੋਵੇਗਾ, ਮਦਦ ਕਰੇਗਾ। ਜੀਤੋ ਦੇ ਪਾਠ ਤੇ ਦੁੱਧ ਰਿੜਕਣ ਦੀ ਸੁਖਾਵੀਂ ਆਵਾਜ਼ ਵਿੱਚ ਬਚਨੇ ਦੀਆਂ ਸੋਚਾਂ ਹੇਠਾਂ ਬਹਿ ਗਈਆਂ ਤੇ ਉਸ ਦੀ ਅੱਖ ਲੱਗ ਗਈ। ਅਜੇ ਹੁਣੇ ਸੁੱਤਾ ਸੀ, ਮੁੰਝਾਖਰੇ ਹੀ ਨਾਥ ਆ ਗਿਆ। "ਬਚਨਿਆ, ਬਾਪੂ ਆਖਦੈ, ਸਾਰੇ ਖੂਹ-ਟੋਭੇ ਦੇਖ ਆਓ, ਸ਼ੈਤ ਲਾਸ਼ ਉੱਪਰ ਆ ਗਈ ਹੋਵੇ। ਅੱਜ ਤੀਜਾ ਦਿਨ ਐ।" ਨਾਥ ਉਸ ਦੇ ਮੰਜੇ ਦੀ ਪੈਂਦ 'ਤੇ ਬੈਠਦਾ ਬੋਲਿਆ।
ਖੂਹ ਟੋਭੇ ਉਸ ਨੇ ਕਿਉਂ ਡੁੱਬਣਾ ਸੀ ਨਾਥ? ਜੀਅ ਸੰਸੈ, ਚੱਲ ਕਰ ਆਉਂਨੇ ਆਂ।" ਸਿਰ 'ਤੇ ਪੱਗ ਵਲ੍ਹੇਟ ਕੇ ਪੈਰੀਂ ਜੁੱਤੀ ਪਾਉਂਦਿਆਂ ਬਚਨੇ ਨੇ ਕਿਹਾ। "ਚਾਹ ਧਰਾਂ?" ਜੀਤੋ ਨੇ ਪੁੱਛਿਆ। "ਅਜੇ ਨਹੀਂ।" ਬਚਨੇ ਦੀ ਥਾਂ ਨਾਥ ਨੇ ਜਵਾਬ ਦਿੱਤਾ। ਉਹ ਸੋਭੂ ਆਲੇ ਖੂਹ ਵੱਲ ਪਹੇ-ਪਹੇ ਤੁਰੇ ਜਾ ਰਹੇ ਸਨ। ਦਰੱਖਤਾਂ ਉੱਤੇ ਚਿੜੀਆਂ ਬੋਲ ਰਹੀਆਂ ਸਨ। ਪਹੇ ਦੇ ਦੋਵੇਂ ਪਾਸੀਂ ਬਾਂਸ ਦੇ ਬੂਝੇ ਪਹਿਰਾਦਾਰ ਵਾਂਗ ਤੜੇ ਗਏ ਸਨ। ਸਾਹਮਣਿਓਂ ਦਾਰਾ ਆ ਰਿਹਾ ਸੀ। ਕਿਸੇ ਦੇ ਆਉਂਦੇ ਦੀ ਬਿੜਕ ਸੁਣ ਕੇ, ਟੇਢ ਦੇ ਕੇ ਉਹ ਪਹੇ ਨੂੰ ਛੱਡ ਖੰਦਕ ਦੇ ਓਹਲੇ ਹੋ ਗਿਆ। "ਦਾਰੈ?" ਨਾਥ ਨੇ ਪੁੱਛਿਆ। "ਆਹੋ, ਕਿਸੇ ਦੇ ਖੇਤ 'ਚੋਂ ਛੱਲੀਆਂ ਤੋੜੀ ਆਉਂਦੈ ਹੋਣੈ, ਤਾਂਹੀਂ ਓਹਲੇ ਹੋ ਗਿਆ।" ਬਚਨਾ ਬੋਲਿਆ। "ਓਦਣ ਮੱਲ ਕਿਆਂ ਨੇ ਇੰਨਾ ਕੁੱਟਿਆ ਸੀ, ਫੇਰ ਨਹੀਂ ਟਲਦਾ। ਓਏ ਇਹੋ ਜਿਹੇ ਅਮਲੀਆਂ-ਠਮਲੀਆਂ ਨੂੰ ਨਹੀਂ ਸ਼ਰਮ-ਹਯਾ ਹੁੰਦੀ।" ਸਾਹਮਣੇ ਸੋਭੂ ਆਲਾ ਖੂਹ ਸੀ, ਜਿੱਥੇ ਸਿਖਰ ਦੁਪਹਿਰੇ ਆਖਦੇ ਨੇ ਸੋਭੂ ਦਾ ਹਾੜ੍ਹ ਬੋਲਦੈ। ਭਰੀ ਉਮਰੇ ਕੁਆਰਾ ਮਰ ਗਿਆ ਸੀ, ਨਾ ਸੁਰਤੀ ਭਟਕਦੀ ਸੀ, ਨਾ ਕੁਝ ਹੋਰ। ਸੋਭੂ ਆਲੇ ਖੂਹ ਵਿੱਚ ਕੋਡਾ ਹੋ ਕੇ ਝਾਕਦੇ ਨਾਥ ਦਾ ਮਨ ਕੀਤਾ, ਰੱਬ ਕਰੇ ਲਾਸ਼ ਉੱਪਰ ਤਾਰਾ ਈ ਹੋਵੇ। ਪਰ ਖੂਹ ਦਾ ਪਾਣੀ ਤਾਂ ਟਿਕਿਆ ਨਿੱਤਰਿਆ ਖੜ੍ਹਾ ਸੀ। ਆਪਣੀ ਹੀ ਸ਼ਕਲ ਪਾਣੀ ਵਿੱਚ ਦੇਖ ਕੇ ਨਾ ਜਾਣੇ ਕਿਉਂ ਉਹ ਭੈਮਾਨ ਜਿਹਾ ਹੋ ਗਿਆ। ਸ਼ਾਇਦ ਪਾਣੀ ਵਿੱਚ ਆਪਣੀ ਹੀ ਸ਼ਕਲ ਉਸ ਨੂੰ ਸੋਭੂ ਦੀ ਸ਼ਕਲ ਲੱਗੀ ਸੀ। ਉੱਥੋਂ ਮੜ੍ਹੀਆਂ ਵਾਲੇ ਟੋਭੇ ਦੇ ਉੱਪਰ ਦੀ ਹੁੰਦੇ ਹੋਏ ਗਿਆਨ ਦਾਸ ਦੇ ਡੇਰੇ ਨੂੰ ਮੁੜੇ। "ਬਚਨਿਆ, ਜੇ ਉਸ ਦੀ ਲਾਸ਼ ਈ ਥਿਆ ਜੇ ਤਾਂ ਵੀ ਸਬਰ ਆ ਜੇ। ਆਪਾਂ ਲਾਸ਼ ਨੂੰ ਰੋਂਨੇ ਆਂ, ਉਸ ਵਿਚਾਰੀ ਦੀ ਜਾਨ 'ਤੇ ਖ਼ਬਰਾਂ ਕੀ-ਕੀ ਬਣੀਐ।" "ਕੇਰਾਂ ਪਤਾ ਲੱਗ ਜੇ ਬਚਨਿਆ।" "ਹੁਣ ਤਾਂ ਕੁਝ ਨਹੀਂ ਬਣਦਾ ਦੀਂਹਦਾ।" "ਪਰ ਏਡੀ ਛੇਤੀ ਕੀ ਧਰਤੀ ਨਿਗਲ ਗਈ ਉਸ ਨੂੰ? ਅਗਲਿਆਂ ਨੇ ਰਾਤੋ-ਰਾਤ 20-30 ਕੋਹ ਗਾਹਾਂ ਲੰਘਾਤੀ ਹੋਣੀ ਐ।" "ਪਰ ਉਹ ਹਾਲ ਦੁਹਾਈ ਤਾਂ ਪਾਉਂਦੀ ਹੋਊ।" "ਤੂੰ ਤਾਂ ਨਾਥ ਨਿਆਣਿਆਂ ਆਲੀਆਂ ਗੱਲਾਂ ਕਰਦੈਂ। ਮੂੰਹ 'ਚ ਦੇ ਦਿੰਦੇ ਨੇ ਅਗਲੇ ਕੱਪੜਾ, ਹਾਲ ਦੁਹਾਈ ਕਰਨ ਦਿੰਦੇ ਨੇ? ਆਪਣੇ ਮੁੰਡੇ ਨੂੰ ਵੀ ਏਦੂੰ ਤਾਂ ਨਾਲ ਈ ਲੈ ਜਾਂਦਾ, ਤਾਪ ਚੜ੍ਹਿਆ ਪਿਆ। ਉਹ ਜਾਣੀ ਨਾਨਕੀਂ ਗਈ ਐ ਬਈ ਨਾਲ ਈ ਲੈ ਜਾਂਦੀ। ਇਹ ਨਹੀਂ ਸੋਚਦਾ ਬਈ।" ਕਹਿੰਦਾ-ਕਹਿੰਦਾ ਬਚਨਾ ਰੁਕ ਗਿਆ। "ਬਚਨਿਆ।" "ਹਾਂ।" "ਏਸ ਦਾ ਮਤਲਬ ਐ ਹੁਣ ਸੀਤਾ ਥਿਆਊਗੀ ਈ ਨਹੀਂ?" "ਰੱਬ ਦੀਆਂ ਰੱਬ ਜਾਣੇ। ਨਾਥ, ਆਪਦੀ ਤਾਂ ਸਾਰੀ ਵਾਹ ਦਾਅ ਲਾਈ ਜਾਂਨੇ ਆਂ। ਦੇਖੋ ਆਥਣੇ ਪੰਚੈਤ ਕੀ ਆਖਦੀ ਐ।"
ਤੀਜੇ ਪਹਿਰ ਧਰਮਸ਼ਾਲਾ ਵਿੱਚ ਪੰਚੈਤ ਜੁੜੀ। ਪੰਚੈਤ ਵਿੱਚ ਆਖਦੇ ਨੇ ਪਰਮੇਸ਼ਰ ਹੁੰਦੈ, ਰੱਖੀ ਨੇ ਸੋਚਿਆ। ਪੰਚੈਤ ਨੇ ਸੰਤੇ ਨੂੰ ਪੁੱਛਿਆ, "ਤੈਨੂੰ ਕਿਸ ਤੋਂ ਸ਼ੱਕ ਐ?" ਸੰਤਾ ਕੀ ਆਖਦਾ, ਉਹ ਠਹਿਰਿਆ ਪਿੰਡ ਦਾ ਲਾਗੀ, ਆਖ਼ਰ ਤਾਂ ਏਸੇ ਪਿੰਡ 'ਚ ਰਹਿਣਾ ਉਸਨੇ। ਆਖ਼ਰ ਬਲਦੇਵ ਸਿਉਂ ਸਰਪੰਚ ਉੱਠਿਆ ਤੇ ਸਾਰਿਆਂ ਨੂੰ ਸੰਬੋਧਨ ਕਰਕੇ ਆਖਣ ਲੱਗਾ, "ਜਾਂ ਤਾਂ ਸੰਤਾ ਦੱਸੇ ਉਸਨੂੰ ਕੀਹਦੇ 'ਤੇ ਸ਼ੱਕ ਐ, ਪੰਚੈਤ ਉੱਥੋਂ ਪਤਾ ਕਰੂ, ਉਸ ਬੰਦੇ ਨੂੰ ਧਰਮਸ਼ਾਲਾ ਵਿੱਚ ਸੱਦੇ। ਨਹੀਂ ਤਾਂ ਉਹ ਆਪ ਈ ਕਿਸੇ ਨਾਲ ਗਈ ਹੋਣੀ ਐ। ਸੰਤੇ ਨੂੰ ਵਿਚਾਰੀ ਨੂੰ ਕੀ ਪਤਾ?" ਸਾਂ-ਸਾਂ ਕਰਕੇ ਲਹੂ ਜਿਵੇਂ ਸੰਤੇ ਦੇ ਸਿਰ ਨੂੰ ਚੜ੍ਹਿਆ। ਪਾਟੀਆਂ-ਪਾਟੀਆਂ ਨਜ਼ਰਾਂ ਨਾਲ ਉਸਨੇ ਪੰਚਾਂ ਵੱਲ ਵੇਖਿਆ, ਜਿਨ੍ਹਾਂ ਦੀਆਂ ਧੀਆਂ-ਭੈਣਾਂ ਉਹ ਸਾਰੀ ਉਮਰ ਪੇਕੇ-ਸਹੁਰੀਂ ਛੱਡਦਾ ਲਿਆਉਂਦਾ ਰਿਹਾ। ਇਹ ਪੰਚੈਤ ਜਿਹੜੇ ਨਿਆਂ ਕਰਨ ਬੈਠੇ ਸੀ, ਕੀਹਦੇ ਬਾਰੇ ਉਹ ਕੀ ਨਹੀਂ ਜਾਣਦਾ? ਬਲਦੇਵ ਸਿਉਂ ਸਰਪੰਚ ਜਿਹਨੇ ਕੋਈ ਐਬ ਨਹੀਂ ਛੱਡਿਆ, 100 ਰੁਪਈਏ ਪਿੱਛੇ ਝੂਠੀ ਗਵਾਹੀ ਦੇਣ ਵਾਲਾ ਗੁਲਜ਼ਾਰਾ, ਪਿਓ ਨੂੰ ਗਾਲ੍ਹਾਂ ਦੇਣ ਵਾਲਾ ਦੀਪਾ, ਮਾਂ ਅਰਗੀ ਭਰਜਾਈ ਨਾਲ ਰਲਿਆ ਧੰਨਾ, ਲੋਕਾਂ ਦੀਆਂ ਕਪਾਹਾਂ ਚੁਗ ਲੈਣ ਵਾਲਾ ਫੱਤਾ, ਫੁੰਮਣ ਬਖ਼ਸ਼ੀ, ਉਹ ਕੀਹਦੇ ਬਾਰੇ ਕੀ ਨਹੀਂ ਸੀ ਜਾਣਦਾ? ਇਹ ਲੋਕ ਉਸਦਾ ਨਿਆਂ ਕਰਨ ਬੈਠੇ ਨੇ ਤੇ ਆਖਦੇ ਨੇ ਆਪੇ ਭੱਜ ਗਈ ਹੋਊ ਕਿਸੇ ਨਾਲ। ਉਸਨੇ ਪਰਨੇ ਨਾਲ ਮੂੰਹ ਪੂੰਝਿਆ, ਕੌੜਾ ਜਿਹਾ ਥੁੱਕ ਅੰਦਰ ਲੰਘਾਇਆ ਤੇ ਬੋਲਿਆ, "ਚਲੋ ਸਰਦਾਰ ਜੀ, ਜੋ ਹੋਣਾ ਸੀ ਹੋ ਗਿਆ। ਭਾਣਾ ਐ ਰੱਬ ਦਾ, ਹੋਣਹਾਰ ਨਹੀਂ ਕਿਸੇ ਤੋਂ ਮਿਟਦੀ। ਬਾਕੀ ਇਨਸਾਫ਼ ਤਾਂ ਹੁਣ ਅੱਗੇ ਚੱਲ ਕੇ ਈ ਹੋਊ, ਉਹੀ ਉੱਪਰਲਾ ਈ ਸਭ ਕੁਝ ਜਾਣਦੈ।" ਸੰਤੇ ਨੇ ਅਸਮਾਨ ਵੱਲ ਹੱਥ ਕਰਕੇ ਕਿਹਾ, "ਇਨਸਾਫ਼ ਕਰਨ ਨੂੰ ਤਾਂ ਪੰਚੈਤ ਵੀ ਤਿਆਰ ਐ। ਤੂੰ ਨਾਂ ਲੈ, ਜੇ ਨਾ ਮੂੰਹ ਕਾਲਾ ਕਰ ਦਈਏ ਗਧੇ 'ਤੇ ਚਾੜ੍ਹ ਕੇ, ਗਲ ਛਿੱਤਰਾਂ ਦੀ ਮਾਲਾ ਪਾ ਕੇ ਪਿੰਡ 'ਚ ਫੇਰੀ ਪੁਆਵਾਂਗੇ। ਬਾਕੀ ਜੇ ਆਪਣੀ ਧੀ-ਪੁੱਤ ਵਿੱਚ ਖੋਟ ਹੋਵੇ, ਫੇਰ ਨਹੀਂ ਕਿਸੇ ਨੂੰ ਕੁਝ ਆਖਿਆ ਜਾਂਦਾ। ਉਸਨੇ ਪਿੰਡ ਦਾ ਨੱਕ ਵੱਢਣਾ ਸੀ, ਵੱਢ ਤਾ। ਬਾਕੀ ਤੂੰ ਤਾਂ ਮੁੰਡੇ ਨੂੰ ਹੋਰ ਥੈਂ ਵਿਆਹ ਲੈ। ਇੱਜ਼ਤ ਤਾਂ ਪੱਟ ਤੀ ਫਿਰ ਪਿੰਡ ਦੀ, ਰੁਲ ਗਈ, ਤੈਨੂੰ ਕੌਣ ਨਹੀਂ ਜਾਣਦਾ?" ਸਰਦਾਰ ਬਲਦੇਵ ਸਿੰਘ ਨੇ ਜ਼ਰਾ ਤਲਖ਼ ਹੋ ਕੇ ਕਿਹਾ। "ਇੱਜ਼ਤ ਗਰੀਬ ਅਮੀਰ ਸਭ ਦੀ ਇੱਕੋ ਜਿਹੀ ਹੁੰਦੀ ਐ ਸਰਦਾਰ ਜੀ," ਸੰਤੇ ਨੇ ਰੋਣਹਾਕੀ ਆਵਾਜ਼ ਵਿੱਚ ਕਿਹਾ ਤੇ ਉੱਠ ਕੇ ਘਰ ਨੂੰ ਆ ਗਿਆ।
ਸਾਫ਼ੀ ਦੇ ਲੜ ਨਾਲ ਅੱਖਾਂ ਪੂੰਝਦਾ ਜਦੋਂ ਉਹ ਬਾਹਰ ਵੜਿਆ ਤਾਂ ਅੱਗੋਂ ਸੀਤਾ ਦਾ ਬਾਪ ਤੇ ਭਰਾ ਆਏ ਬੈਠੇ ਸੀ। ਸੰਤਾ ਕੋਲ ਆ ਬੈਠ ਗਿਆ। ਕੁਝ ਪਲ ਕੋਈ ਕੁਝ ਨਾ ਬੋਲਿਆ, ਫਿਰ ਸੀਤਾ ਦਾ ਬਾਪ ਭੁੱਬਾਂ ਮਾਰ ਕੇ ਰੋ ਪਿਆ। ਸੰਤੇ ਨੇ ਅਟਕ-ਅਟਕ ਕੇ ਭਰੇ ਗਲ ਨਾਲ ਸੀਤਾ ਦੇ ਬਾਪ ਨੂੰ ਸਾਰੀ ਗੱਲ ਦੱਸੀ। ਕੋਲ ਬੈਠਾ ਕਾਲਜ 'ਚ ਪੜ੍ਹਦਾ ਸੀਤਾ ਦਾ ਭਰਾ ਵੱਟ ਜਿਹੇ ਖਾਂਦਾ ਰਿਹਾ। ਚਾਹ ਦੀ ਗੜਵੀ ਤੇ ਦੋ ਗਲਾਸ ਰੱਖੀ ਕੋਲ ਧਰੀ ਆ ਗਈ। "ਲਓ ਚਾਹ ਫੜੋ।" ਗਲਾਸ ਵਿੱਚ ਪਾ ਕੇ ਸੰਤੇ ਨੇ ਸੀਤਾ ਦੇ ਬਾਪ ਦੇ ਅੱਗੇ ਕੀਤੀ। "ਚਾਹ ਦੀ ਨਹੀਂ ਲੋੜ," ਉਹ ਬੋਲਿਆ। "ਫੜ ਵੀ, ਜਿਉਂਦਿਆਂ ਤੋਂ ਕੁਛ ਨਹੀਂ ਛੁੱਟਦਾ।" ਆਖ ਕੇ ਸੰਤੇ ਨੇ ਸੀਤੋ ਦੇ ਪਿਓ ਨੂੰ ਚਾਹ ਫੜਾ ਦਿੱਤੀ, ਪਰ ਭਰਾ ਉਸਦੇ ਨੇ ਵਾਰ-ਵਾਰ ਆਖਣ ਉੱਤੇ ਵੀ ਨਾ ਲਈ। "ਫਿਰ ਕੀ ਸੋਚਿਆ ਜੀਜਾ?" ਉਸਨੇ ਜਾਣ ਤੋਂ ਪਹਿਲਾਂ ਨਾਥ ਨੂੰ ਪੁੱਛਿਆ। ਨਾਥ ਨੇ ਕੋਈ ਉੱਤਰ ਨਾ ਦਿੱਤਾ। ਅੱਖਾਂ ਮੂਹਰੇ ਮਰ ਜਾਂਦੀ, ਚਾਰ ਦਿਨ ਰੋ ਕੇ ਸਬਰ ਕਰ ਲੈਂਦੇ। ਖ਼ਬਰ ਨਹੀਂ ਚੰਦਰੀ ਕਿਹੋ ਜਿਹੇ ਲੇਖ ਲਿਖਾ ਕੇ ਆਈ ਸੀ। ਨਾਥ ਦੀ ਥਾਂ ਰੱਖੀ ਬੋਲੀ। ਉਸੇ ਦਿਨ ਆਥਣੇ ਸੀਤਾ ਦਾ ਬਾਪ ਤੇ ਭਰਾ ਆਪਣੇ ਪਿੰਡ ਨੂੰ ਮੁੜ ਪਏ। ਰਾਹ ਵਿੱਚ ਮੇਘ ਦੇ ਬਾਪ ਨੇ ਕਈ ਵਾਰੀ ਮੇਘ ਦੇ ਮੂੰਹ ਵੱਲ ਵੇਖਿਆ, ਪਰ ਉਹ ਗੁੰਮ-ਸੁੰਮ ਜਿਹਾ ਤੁਰ ਰਿਹਾ ਸੀ। "ਫਿਰ ਕੀ ਸੋਚਿਆ ਬਾਪੂ?" ਮਲੌਦ ਬੱਸਾਂ ਦੇ ਅੱਡੇ 'ਤੇ ਆ ਕੇ ਬੱਸ ਉਡੀਕਦਿਆਂ ਇੱਕਾ-ਇੱਕ ਮੇਘ ਨੇ ਪੁੱਛਿਆ। "ਸੋਚਣ ਨੂੰ ਹੁਣ ਹੈ ਈ ਕੀ ਸਾਊ?" "ਡੇਹਲੂੰ ਆਲੇ ਥਾਣੇਦਾਰ ਕੋਲ ਚੱਲੀਏ?" "ਲੈ ਹੈ, ਉਸਨੇ ਭਲੇ ਮਾਨਸਾਂ ਦੀ ਨਹੀਂ ਸੁਣੀ, ਸਾਡੀ ਕੀ ਸੁਣੂ? ਬਿਨਾਂ 500-700 ਲਏ ਨਹੀਂ ਉਸਨੇ ਰਪਟ ਲਿਖਣੀ।" "ਡੇਹਲੂੰ ਆਲੇ ਥਾਣੇਦਾਰ ਦੀ ਉੱਤੇ ਸ਼ਿਕਾਇਤ ਕਰੀਏ?" "ਹੈ ਕਮਲਾ, ਪਤਾ ਲੱਗਣ 'ਤੇ ਪੁਲਿਸ ਆਲੇ ਸਾਨੂੰ ਛੱਡਣਗੇ? ਇਹਨਾਂ ਕੋਲ ਬਥੇਰੇ ਢੰਗ ਹੁੰਦੇ ਐ, ਹੋਰ ਐਵੀਂ ਕੋਈ ਅਸਲੇਟਾ ਪਾ ਦੇਣ। ਥਾਣੇ ਲਿਜਾ ਕੇ ਕੁੱਟਣ ਜਾਂ ਦਰਵਾਜ਼ੇ ਸੱਦ ਕੇ ਲਾਹ-ਪਾਹ ਕਰਨ, ਫਿਰ ਆਪਾਂ ਕੀ ਕਰ ਲਾਂਗੇ? ਦੇਖਿਆ ਨਹੀਂ ਕੇਰੂ ਕਾ ਬੰਤਾ ਜਦੋਂ ਟਿਊਬਵੈੱਲ ਡਿੱਗ ਕੇ ਮਰ ਗਿਆ ਸੀ, ਕਿੰਨੇ ਬਰਾਨ ਕੀਤੇ ਸੀ? ਪੂਰਾ 1000 ਰੁਪਈਆ ਲੱਗਿਆ ਸੀ, ਨਾਲੇ ਘਰੋਂ ਬੰਦਾ ਗਿਆ। ਆਖਣ ਕੀ ਪਤਾ ਕਿਵੇਂ ਮਰਿਆ। ਇਹਨਾਂ ਨਾਲ ਰੱਬ ਵਾਹ ਨਾ ਪਵਾਵੇ, ਜਮਦੂਤ ਹੁੰਦੇ ਆ ਨਿਰੇ ਜਮਦੂਤ। ਤਾਂਹੀਂ ਤਾਂ ਉਹ ਮਾਰਦੇ ਨੇ ਇਹਨਾਂ ਸਾਲਿਆਂ ਨੂੰ। ਬਲਵੰਤ ਸਿਉਂ ਸੁਪਰਡੈਂਟ ਮਰਿਆ ਨਾ ਅਗਲਿਆਂ ਘਰ ਬੈਠਾ ਈ।" ਮੇਘ ਨੇ ਦੰਦ ਪੀਹ ਕੇ ਕਿਹਾ। "ਹੈ ਕਮਲਾ, ਸੂਲ ਲੱਗਣ 'ਤੇ ਕਿੱਕਰ ਤਾਂ ਨਹੀਂ ਪੱਟ ਦੇਈਦੀ, ਫੇਰ ਤਾਂ ਊਈਂ ਨ੍ਹੇਰ ਮਲ ਜੂ। ਲੋਕ ਦਿਨ ਦੀਵੀਂ ਦੂਜਿਆਂ ਨੂੰ ਲੁੱਟ ਲੈਣਗੇ।"
ਮੇਘ ਚੁੱਪ ਕੀਤਾ ਕੁਝ ਸੋਚਦਾ ਰਿਹਾ। "ਭੀੜਾਂ ਤਾਂ ਬੜਿਆਂ-ਬੜਿਆਂ 'ਤੇ ਪੈਂਦੀਆਂ ਆਈਆਂ ਨੇ ਸਾਊ, ਰਾਮ-ਰਾਮ ਕਰ।" ਉਸਦਾ ਬਾਪ ਬੋਲਿਆ। "ਰਾਮ-ਰਾਮ ਕੀ ਸੁਆਹ ਕਰਾਂ? ਬੱਸ ਕੇਰਾਂ ਪਤਾ ਲੱਗ ਜੇ ਸੀਰਮੇ ਨਾਲ ਪੀ ਜਾਂ। ਤੂੰ ਐਵੀਂ ਨਾ ਤੱਤਾ ਹੋ ਓਏ ਮੁੰਡਿਆ। ਉਹ ਜਿਹੜੀ ਘਰੋਂ ਈ ਚਲੀ ਗਈ, ਆਪਣੀ ਹੁਣ ਕੀ ਲੱਗਦੀ ਐ? ਆਪਣੇ ਲਈ ਉਹ ਉੱਦਣ ਈ ਮਰ ਗਈ।" "ਉਹ ਮੁਰਗੀ ਤੇ ਮੈਂ ਜਿਉਂਦਾ ਫਿਰਦਾਂ, ਡੁੱਬ ਮਰਨਾ ਚਾਹੀਦਾ ਮੈਨੂੰ। ਬੱਸ ਪਤਾ ਵੀ ਲੱਗ ਜੇ ਨਾ ਉਸਦੇ ਸਹੁਰੇ ਰੱਖ ਸਕਣ ਤੇ ਨਾ ਆਪਾਂ ਰੱਖ ਸਕੀਏ।" "ਸਹੁਰੇ ਕਿਉਂ ਨਾ ਰੱਖਣਗੇ? ਇਸ ਵਿੱਚ ਸੀਤਾ ਦਾ ਕੀ ਕਸੂਰ ਐ?" "ਨਹੀਂ ਰੱਖਣਗੇ, ਆਪਣੀ ਭੈਣ ਨੂੰ ਮੈਂ ਰੱਖੂੰਗਾ ਆਪਦੇ ਘਰੇ। ਦੇਖਦਾਂ ਕਿਹੜਾ ਸਾਲਾ ਕੁਛ ਆਖਦਾ।" "ਤੂੰ ਤਾਂ ਜਬਲੀਆਂ ਮਾਰੀ ਜਾਨਾਂ, ਰੱਬ ਜੱਗ ਵੀ ਤਾਂ ਦੇਖਣਾ ਹੁੰਦਾ।" ਮੇਘ ਕੁਝ ਪਲ ਚੁੱਪ ਕੀਤਾ ਕੁਝ ਸੋਚਦਾ ਰਿਹਾ। "ਕੁਝ ਪੈਸਿਆਂ ਦਾ ਪ੍ਰਬੰਧ ਹੋਜੂ ਬਾਪੂ?" ਇਕਾਇਕ ਉਸਨੇ ਪੁੱਛਿਆ। "ਵੱਛੀ ਵੇਚ ਕੇ ਤਾਂ ਤੇਰੀ ਫੀਸ ਭਰੀ ਐ, ਸੋਚਿਆ ਸੀ ਪਾਲ ਲਾਂਗੇ, 2 ਵਰ੍ਹਿਆਂ ਨੂੰ ਘਰ ਦਾ ਦੁੱਧ ਹੋਜੂ। ਨਾਲੇ ਰੱਬ ਦਾ ਸ਼ਰੀਕ ਨਹੀਂ ਬਣਿਆ ਜਾਂਦਾ ਹੁੰਦਾ ਮੇਘ, ਰੱਬ-ਰੱਬ ਕਰ, ਚੁੱਪ ਕਰਕੇ ਘਰੇ ਬੈਠ, ਹੁਣ ਕੁਛ ਨਹੀਂ ਬਣਦਾ।" ਮੇਘ ਨੇ ਸਿਰ ਛੰਡਿਆ। "ਇਹ ਗੱਲ ਰੱਬ ਦੀ ਨਹੀਂ, ਮਾੜਿਆਂ ਬੰਦਿਆਂ ਦੀ ਕੀਤੀ ਹੋਈ ਐ। ਮੈਂ ਆਪੇ ਪਤਾ ਕੱਢ ਲੂੰ ਉਹ ਕੌਣ ਨੇ, ਫੇਰ ਦੇਖਿਓ।" ਮੇਘ ਨੇ ਫੁੰਕਾਰਾ ਮਾਰ ਕੇ ਕਿਹਾ। "ਹਟ ਕੇ ਬੈਠ ਓਏ ਮੁੰਡਿਆ, ਮੈਂ ਤਾਂ ਪਹਿਲਾਂ ਹੀ ਬਥੇਰਾ ਔਖਾਂ। ਉਹ ਆਪ ਤਾਂ ਲੰਘ ਗਈ ਸੁਖਾਲੇ ਵੇਲੇ ਤੇ ਮੈਂ ਰਹਿ ਗਿਆ ਮਗਰ ਦੋਜ਼ਖ ਭਰਨ ਨੂੰ।" ਮੇਘ ਦੇ ਬਾਪ ਨੇ ਉਸਦੀ ਮਾਂ ਨੂੰ ਯਾਦ ਕਰਕੇ ਕਿਹਾ। ਮੇਘ ਨੇ ਕੋਈ ਉੱਤਰ ਨਾ ਦਿੱਤਾ। ਕੁਝ ਪਲ ਇਉਂ ਹੀ ਲੰਘ ਗਏ। ਇੰਨੇ ਨੂੰ ਬੱਸ ਆ ਗਈ। ਧੱਕਮ-ਧੱਕੀ ਹੋ ਕੇ ਮੇਘ ਨੇ ਪਹਿਲਾਂ ਬਾਪੂ ਨੂੰ ਚੜ੍ਹਾਇਆ ਤੇ ਫਿਰ ਆਪ ਚੜ੍ਹਿਆ। ਬਾਪੂ ਉਸਦਾ ਸੀਟ ਨਾ ਹੋਣ ਕਰਕੇ ਭੁੰਜੇ ਹੀ ਬਹਿ ਗਿਆ। ਮੇਘ ਖੜ੍ਹਾ ਰਿਹਾ। ਉੱਡਦੀ-ਉੱਡਦੀ ਨਜ਼ਰ ਉਸਨੇ ਸਾਰੀਆਂ ਸਵਾਰੀਆਂ 'ਤੇ ਮਾਰੀ। ਸ਼ਾਇਦ ਉਸਦਾ ਮਨ ਕੀਤਾ ਸੀ ਸੀਤਾ ਇੱਥੇ ਹੀ ਕਿਤੇ ਬੈਠੀ ਹੋਵੇ। ਤੀਆਂ ਨੂੰ ਜਦੋਂ ਉਹ ਉਸਨੂੰ ਲੈ ਕੇ ਆਇਆ ਸੀ ਤਾਂ ਇੱਥੋਂ ਹੀ ਉਹਨਾਂ ਨੇ ਬੱਸ ਫੜੀ ਸੀ। ਉਸ ਦਿਨ ਵੀ ਬੜੀ ਭੀੜ ਸੀ। ਇੱਕ ਮਾਈ ਨੇ ਰਤਾ ਕੁ ਥਾਂ ਦਿੱਤੀ ਤਾਂ ਆਪ ਬੈਠਣ ਦੀ ਥਾਂ ਬੋਲੀ, "ਮੇਘ ਵੀਰ, ਤੂੰ ਬੈਠ ਜਾ।" "ਨਹੀਂ ਭੈਣੇ, ਬਹਿ ਜਾ।" ਮੇਘ ਨੇ ਉਸਨੂੰ ਡਾਂਟਿਆ ਸੀ। ਭਾਵੇਂ ਉਹ ਵੱਡੀ ਸੀ ਪਰ ਵੇਲੇ ਮੇਘ ਨੂੰ ਲੱਗਿਆ ਸੀ ਉਹ ਛੋਟੀ ਐ ਤੇ ਉਹ ਆਪ ਵੱਡਾ। ਪਰ ਅੱਜ ਬੱਸ ਉਹ ਕਿਤੇ ਨਹੀਂ ਸੀ। ਬੱਸ ਮਾਹੋ ਰਾਣੇ ਦੇ ਟੋਟੇ 'ਤੇ ਆ ਕੇ ਰੁਕੀ। ਸਲਾਰ ਜਾਣ ਵਾਲੀਆਂ ਸਵਾਰੀਆਂ ਇੱਥੇ ਹੀ ਉਤਰਦੀਆਂ ਨੇ। ਸੀਤਾ ਦਾ ਬਾਪ ਗੋਡਿਆਂ 'ਤੇ ਹੱਥ ਧਰ ਕੇ ਉੱਠਿਆ, ਬੱਸ 'ਚੋਂ ਉਤਰਿਆ। ਮੇਘ ਵੀ ਉਤਰ ਗਿਆ, ਪਰ ਬੱਸ ਤੁਰਨ ਵੇਲੇ ਬੋਲਿਆ, "ਚੰਗਾ ਬਾਪੂ, ਤੂੰ ਪਿੰਡ ਨੂੰ ਚੱਲ, ਮੈਨੂੰ ਤਾਂ ਕੰਮ ਐ।"
ਤੇ ਬਿਨਾਂ ਈ ਬਾਪ ਦਾ ਜਵਾਬ ਉਡੀਕਦਿਆਂ ਉਹ ਤੁਰੀ ਜਾਂਦੀ ਬੱਸ ਵਿੱਚ ਦੁਬਾਰਾ ਚੜ੍ਹ ਗਿਆ। ਬੱਸ ਚਲੀ ਗਈ, ਪਿੱਛੇ ਧੂੜ ਉੱਡੀ। ਨਹਿਰ ਦੀ ਪਟੜੀ-ਪਟੜੀ ਤੁਰਿਆ ਜਾਂਦਾ ਮੇਘ ਦਾ ਬਾਪੂ ਪਰਨੇ ਨਾਲ ਅੱਖਾਂ ਪੂੰਝਦਾ ਬੁੜਬੁੜਾਇਆ, "ਇਹ ਧੀ ਤੇ ਪੁੱਤ ਮੇਰੇ ਨਹੀਂ ਹੋ ਸਕਦੇ। ਮੇਰੇ ਨਹੀਂ ਹੋ ਸਕਦੇ। ਕੰਜਰ ਦੀ ਖ਼ਬਰੇ ਕਿੱਥੇ-ਕਿੱਥੇ ਖੇਹ ਖਾਂਦੀ ਹੋਣੀ ਐ।" ਸਾਂ-ਸਾਂ ਕਰਦੀ ਕੋਲ ਦੀ ਨਹਿਰ ਵਗੀ ਜਾ ਰਹੀ ਸੀ। ਪੈਰ ਘਸੀਟਦਾ ਸਾਰੇ ਰਾਹ ਉਹ ਸੀਤਾ ਦੀ ਮਾਂ ਨੂੰ ਯਾਦ ਕਰਕੇ ਰੋਂਦਾ ਰਿਹਾ। ਦੱਸਦਾ ਰਿਹਾ, "ਸੀਤਾ ਦੀ ਮਾਂ, ਤੇਰੀ ਧੀ ਸੈਤ ਮਰ ਗਈ ਤੇ ਮੇਘ, ਮੇਘ ਖ਼ਬਰ ਨਹੀਂ ਕਿਤੇ ਨੂੰ ਵਗ ਗਿਆ। ਸੁੱਖ ਨਹੀਂ ਰਹਿੰਦੀ ਦੀਂਹਦੀ, ਸੀਤਾ ਦੀ ਮਾਂ, ਸੁੱਖ ਨਹੀਂ ਰਹਿੰਦੀ ਦੀਂਹਦੀ ਮੈਨੂੰ।"